ਹਰ ਮੱਤ ਬਹੁਤ ਜੀ ਨੂੰ ਮਾਫੀ ਮੰਗਦਾ ਬਹੁਤ ਵੱਡੀ ਭੁੱਲ ਹੋ ਗਈ ਮੇਥੋਂ ਜੀ ਮੈਂ ਸਈ ਗੁਰਗਨ ਸਾਹਿਬ ਜੀ ਤੋਂ ਮਾਫੀ ਮੰਗਦਾ ਮੈਂ ਗੁਰਤੇਗ ਬਾਦਰੀ ਜੀ ਦੇ ਸਤਾਨ ਤੋਂ ਮਾਫੀ ਮੰਗਦਾ ਮੈਂ ਮੇਥੋਂ ਵੀ ਕਦੇ ਕਲੀਟ ਤੋਂ ਮਾਫੀ ਮੰਗਦਾ ਮੈਂ ਬਾਬਾ ਜੀ ਅਮਰਜੀਤ ਸਿੰਘ ਜੀ ਦਮਦਮ ਤਸਾਰਾਣਾ ਤੋਂ ਮਾਫੀ ਮੰਗਦਾ ਹਾਂ ਸਾਰਾ ਸੰਤ ਕੋਲ ਨੂੰ ਕੋਲੇ ਸੁਮੱਚੀ ਸਰਕਾ ਨੂੰ ਤੋਂ ਘਰ ਫੜ ਕੇ ਦੋ ਤਿੰਨ ਵਾਰ ਤਨ ਫੜ ਕੇ ਹੱਥ ਜੋੜ ਕੇ ਸਤ ਕਿਦੋਂ ਵਾਰ ਬੈਠੇ ਬਾਬਾ ਗੁਰਦੇਵ ਸਿੰਘ ਜੀ ਖੜਿਆਲ ਵਾਲੇ ਬਾਬਾ ਸੇਰ ਸਿੰਘ ਜੀ ਨਾਨਸਰ ਸਨਾਮ ਵਾਲੇ ਮੈਂ ਸਾਰਿਆਂ ਤੋਂ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਪੰਥ ਹੋ ਗਿਆ ਸਾਰਾ ਸੰਪੰਥ ਹੋ ਗਿਆ ਮੋਣਜੀਤ ਹੋ ਗਿਆ ਤੇ ਇੱਕੋ ਹੀ ਵਾਰਾ ਕਿਸੇ ਦਾ ਨਾਮ ਸਾਰਾ ਜੀ ਮੇਰੇ ਪਤਾ ਨਹੀਂ ਕਿਲੇ ਬੱਚੇ ਤੋਂ ਹੀ ਮਰਦਾ ਪੰਥ ਤੋਂ ਮੈਨੂੰ ਮਾਫ਼ ਕਰਿਓ ਤੁਸੀਂ ਬਖਸ਼ਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸੰਗਤ ਦਾ ਜੋ ਬੇਨਤੀ ਕਰਨਾ ਚਾਹੁੰਦੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ ਕੱਲ ਜਦੋਂ ਸਾਗਤ ਇਦੇ ਕੋਲ ਘਰੇ ਪਹੁੰਚੇ ਸੀ ਇਹ ਘਰ ਨਹੀਂ ਮਿਲਿਆ ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ ਅੱਜ ਗੁਰਦੁਆਰਾ ਪਾਸੇ ਨਵੀਂ ਗੁਰਮਤਿ ਮਦਲਾ ਤੁੰਦੇ ਮਿਟਕ ਸਾਲ ਕਣਕੋਲ ਭੰਗਵਾ ਇੱਕੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕੇ ਕਰਕੇ ਪਹੁੰਚਿਆ ਸੀ ਖਾਲਸਾ ਪੰਥ ਕੋਲ ਮਾਫੀ ਮੰਗਦਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ ਨਾ ਕਰਗੜ ਕਰਕੇ ਕੰਨ ਫੜ ਕਰਕੇ ਅੱਗੇ ਤੋਂ ਆਉਣ ਵਾਲੇ ਕੋਲ ਕਹਿੰਦੇ ਵੀ ਸਮੇਂ ਦੇ ਵਿੱਚ ਇਹੋ ਜੀ ਕੋਈ ਗਲਤੀ ਨਹੀਂ ਕਰੇਗਾ ਜੇ ਗਲਤੀ ਕਰੇਗਾ ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮਿੰਟ ਜੀ ਬਟਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿਸ ਨੂੰ ਬਾਬਾ ਜੀ ਨੇ ਦੱਸੀ ਆ ਬੀਬਈ ਹੈ ਨਾ ਇਹਨੇ ਮਾਫੀ ਆਪਦੀ ਮੰਗੀ ਆ ਖਾਲਸਾ ਪੰਥ ਤੋਂ ਮੰਗੀ ਆ ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਠ ਨੇ ਤੇ ਇਤੂ ਬਾਅਦ ਇਹਨੇ ਜ਼ਿੰਮੇਵਾਰੀ ਲੈਂਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਯਾਰ ਇੱਕ ਫੇਕ ਕੋਈ ਫੋਟੋ ਫੁੱਟੋ ਨਾ ਪਾਇਓ ਇਹ ਜਦੋਂ ਖਾਲਸੇ ਗੁਰੂ ਗ੍ਰੰਥ ਸਾਹਿਬ ਲੈ ਵੀ ਨਮਸਤਕ ਹੋ ਗਿਆ ਇਹਦੇ ਨੂੰ ਬੱਤੀ ਕੋਈ ਜਗ੍ਹਾ ਨਹੀਂ ਹੈ ਨਾ ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲ ਉੱਪਰ ਕੁਸਹਿ ਨਹੀਂਗਾ ਤੇ ਐਨੀ ਬੇਨਤੀ ਕਰਦਾ ਹੋਇਆ ਵੈਗੁਰੂ ਜੀ ਕਰਤਾਰ ਸਾਹਿਬ ਵੈਗੁਰੂ ਜੀ ਕੀ ਫਤਿਹ ਉਹ ਤਾਂ ਬੰਦਾ ਕੀ ਕੀ ਫਤਿਹ 1.5 ਪਾਤਸ਼ਾਹ ਤੇ ਇਹਨੇ ਇੱਕ ਪੋਸਟ ਪਾਈ ਸੀ ਕਿ ਚਮਤਕਾਰ ਹੁੰਦਾ ਤੇ ਸਾਬ ਜਾਦੀ ਸ਼ਹੀਦ ਨਾ ਹੁੰਦੇ ਜਾਂ ਉਹ ਵਰਤਾਰਾ ਨਾ ਵਰਤਦਾ ਉਹ ਇਹਨੇ ਪਾਈ ਸੀ ਮੱਟ ਨੇ ਉਹਦੀ ਇਹਨੇ ਮੁਆਫੀ ਮੰਗ ਲਈ ਆ ਤੇ ਇਸ ਤੋਂ ਇਲਾਵਾ ਜਿਹੜੀਆਂ ਪੋਸਟਾਂ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ ਉਹ ਨਾ ਪਾਈਆਂ ਜਾਣ ਤੇ ਜਿਹੜੇ ਸਾਡੇ ਭਰਾ ਇਹਨੂੰ ਫੋਨ ਕਰਦੇ ਆ ਦਮਕਾਉਂਦੇ ਆ ਜਾਂ ਇਹਨੂੰ ਕੋ ਗਾਲ ਮੰਦਾ ਬੋਲਦਾ ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੇ ਅੱਜ ਪੂਰੇ ਖਾਲਸਾ ਪੰਥ ਤੋਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਮਾਫੀ ਮੰਗੀ ਆ ਇਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਕਰਕੇ ਧਮਕੀਆਂ ਨਾ ਦਿੱਤੀ ਜਾਵੇ ਤੇ ਜਿਹੜੀਆਂ ਇਹਦੀਆਂ ਪੋਸਟਾਂ ਨੇ ਉਹਨਾਂ ਨੂੰ ਐਡਿਟ ਕਰਕੇ ਅੱਗੇ ਕੋਈ ਵੀ ਨਾ ਪਾਵੇ ਵਿਵਾਦ ਖੜਾ ਨਾ ਹੋਵੇ ਇਹਨੇ ਜੋ ਕੀਤਾ ਸੀ ਉਸ ਦੀ ਮਾਫੀ ਮੰਗ ਲਈ ਆ ਤੇ ਇਹ ਇਹ ਅਸੀਂ ਇਹਦੇ ਪਰਿਵਾਰ ਦੇ ਪਿੰਡ ਵਾਲਿਆਂ ਦੇ ਸਾਰਿਆਂ ਦੇ ਨਾਲ ਬੈਠ ਕੇ ਵਿਚਾਰ ਹੋਈਆ ਤੇ ਸਾਰੇ ਖਾਲਸੇ ਪੰਥ ਦਾ ਧੰਨਵਾਦ ਆ ਜੀ ਵਾਹਿਗੁਰੂ ਜੀ ਕਰਦਾ ਵਾਹਿਗੁਰੂ ਜੀ ਕਿਰਪਾ ਕਰੇ